ਦੇਖੋ ਜੀ, ਅੱਜ ਅਸੀਂ ਤੁਹਾਨੂੰ ਦੁੱਧ ਦਾ ਪਨੀਰ ਬਣਾਉਣਾ ਦੱਸਾਂਗੇ। ਇਹ ਦੁੱਧ ਅਸੀਂ ਲਿਆ, ਹਾਂ, ਤਿੰਨ ਕਿਲੋ ਦੁੱਧ ਹੈ। ਤਿੰਨ ਕਿਲੋ ਦੁੱਧ ਦਾ ਅਸੀਂ ਤੁਹਾਨੂੰ ਪਨੀਰ ਬਣਾਉਣਾ ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ ਬਣਾਉਣਾ ਹੈ। ਪਹਿਲਾਂ ਤੁਸੀਂ ਦੁੱਧ ਨੂੰ ਪੂਰਾ ਉਬਾਲ ਲੈਣਾ ਹੈ। ਉਬਾਲਣ ਤੋਂ ਬਾਅਦ ਕੀ ਕਰਨਾ ਹੈ? ਉਬਾਲਣ ਤੋਂ ਬਾਅਦ ਤੁਸੀਂ ਦਹੀਂ ਲੈ ਲੈਣਾ। ਦਹੀਂ ਕਮ ਸੇ ਕਮ ਇੱਕ ਕਟੋਰੀ ਤੋਂ ਜ਼ਿਆਦਾ ਦਹੀਂ ਪਾ ਦੇਣਾ। ਦੇਖ ਲਓ, ਇਹਦੇ ਵਿੱਚ ਦਹੀਂ ਪਾਤਾ। ਹੁਣ ਇਹਨੂੰ ਤੁਸੀਂ ਥੋੜ੍ਹਾ ਜਿਹਾ ਦੁੱਧ ਵਿੱਚ ਪਾ ਕੇ ਖੰਗਾਲ ਕੇ ਵਿੱਚ ਫਿਰ ਵਾਪਸ ਪਾ ਦੇਣਾ ਹੈ। ਦੇਖੋ ਤੁਹਾਡਾ ਕਿੰਨਾ ਸਵੀਟ ਪਨੀਰ ਬਣਦਾ ਹੈ, ਬਹੁਤ ਹੀ ਵਧੀਆ ਪਨੀਰ ਬਣੂਗਾ। ਫਿਰ ਹਲਕੀ ਅੱਗ ਦੇ ਵਿੱਚ ਤੁਸੀਂ ਇਹਨੂੰ ਪਕਾਉਣਾ ਹੈ ਤੇ ਦੇਖੋਗੇ ਆਟੋਮੈਟਿਕ ਇਹਨੇ ਦੁੱਧ ਤੋਂ ਪਨੀਰ ਦਾ ਰੂਪ ਲੈ ਲੈਣਾ। ਤੁਸੀਂ ਇਹਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹਿਣਾ ਨਾਲੋਂ ਨਾਲ, ਕਿਉਂਕਿ ਇਹ ਥੱਲੇ ਨਾ ਲੱਗੇ ਔਰ ਵਧੀਆ ਪਨੀਰ ਬਣੇ। ਦੇਖੋ, ਪਨੀਰ ਬਣਨਾ ਸਟਾਰਟ ਹੋ ਗਿਆ ਜੀ। ਇਹ ਦੇਖੋ, ਇੱਕ ਤੋਂ ਦੋ ਮਿੰਟ ਦੇ ਵਿੱਚ ਵਿੱਚ ਪਨੀਰ ਬਣਨਾ ਸਟਾਰਟ ਹੋ ਗਿਆ। ਦੇਖੋ ਜੀ, ਦੁੱਧ ਅਲੱਗ ਹੋ ਗਿਆ ਔਰ ਪਨੀਰ ਅਲੱਗ ਹੋ ਗਿਆ। ਪਨੀਰ ਇੱਕਦਮ ਬਣ ਕੇ ਰੈਡੀ ਹੈ। ਦੇਖ, ਪੂਰਾ ਪਨੀਰ ਨਿਕਲ ਆਇਆ। ਦੇਖੋ ਜੀ, ਪਨੀਰ ਬਣ ਕੇ ਰੈਡੀ ਹੋ ਗਿਆ। ਹੁਣ ਅਸੀਂ ਇਹਨੂੰ ਪਾਣੀ ਅਲੱਗ ਔਰ ਇਹਦੇ ਵਿੱਚ ਦੇਖੋ, ਹੁਣ ਅਸੀਂ ਇਹਨੂੰ ਅਲੱਗ ਕਰ ਲਾਂਗੇ। ਇੱਕ ਪੋਣਾ ਲਿਆ ਹੈ, ਪੋਣੇ ਦੇ ਵਿੱਚ ਇੱਕ ਥੱਲੇ ਪਤੀਲਾ ਰੱਖਿਆ ਹੈ, ਉਹਦੇ ਵਿੱਚ ਸਾਰਾ ਪਾ ਕੇ ਨਿਚੋੜ ਲਾਂਗੇ। ਤੁਸੀਂ ਇਸ ਤਰੀਕੇ ਦੇ ਨਾਲ ਇਹਦੇ ਵਿੱਚੋਂ ਲੱਸੀ ਕੱਢ ਲੈਣੀ ਹੈ, ਪਨੀਰ ਨੂੰ ਧੋ ਲੈਣਾ ਹੈ, ਨਹੀਂ ਤੇ ਪਨੀਰ ਤੁਹਾਡਾ ਖੱਟਾ ਹੋਊਗਾ। ਠੀਕ ਹੈ ਜੀ। ਦੇਖੋ, ਜਦੋਂ ਪਨੀਰ ਆਪਣਾ ਬਣ ਗਿਆ, ਫਿਰ ਤੁਸੀਂ ਇਦਾਂ ਇੱਕ ਪਤੀਲਾ ਰੱਖ ਕੇ ਉੱਪਰ ਤੁਸੀਂ ਪਲੇਟ ਦੇਣੀ ਹੈ। ਉੱਪਰ ਤੁਸੀਂ ਇੱਦਾਂ ਪਲੇਟ ਦੇ ਦੇਣੀ ਹੈ। ਪਲੇਟ ਦੇ ਕੇ ਉੱਪਰ ਇਹ ਚਕਲਾ ਰੱਖ ਦੇਣਾ, ਕਿਉਂਕਿ ਪਨੀਰ ਦੇ ਵਿੱਚ ਜਿਹੜਾ ਵੀ ਪਾਣੀ ਹੋਵੇ ਉਹ ਨਿਕਲ ਜਾਵੇ। ਔਰ ਇਹਨੂੰ ਚਾਰ ਤੋਂ ਪੰਜ ਮਿੰਟ, ਅੱਧਾ ਘੰਟਾ ਨਹੀਂ ਰੱਖਣਾ ਤੁਸੀਂ, ਦਸ ਤੋਂ ਪੰਦਰਾਂ ਮਿੰਟ ਰੱਖ ਲੈਣਾ ਬਸ ਇੱਦਾਂ ਦਬਾ ਕੇ। ਜੋ ਵੀ ਇਹਦਾ ਪਾਣੀ ਆ ਨਿਕਲ ਜੂਗਾ, ਇੱਕਦਮ ਪਨੀਰ ਟਾਈਟ ਹੋ ਕੇ ਬਣ ਜਾਊਗਾ ਜੀ। ਬਹੁਤ ਹੀ ਵਧੀਆ ਤਰੀਕਾ, ਸੌਖਾ ਔਰ ਆਸਾਨ ਤਰੀਕਾ, ਸਭ ਤੋਂ ਵਧੀਆ ਪਨੀਰ ਬਣਾਉਣ ਦਾ ਤਰੀਕਾ। ਦੇਖ ਲਓ, ਇਸ ਤਰੀਕੇ ਦਾ ਇੰਨਾ ਪਨੀਰ ਬਣ ਗਿਆ। ਢਾਈ ਕਿਲੋ ਦੁੱਧ ਦਾ ਅੱਧਾ ਤਿੰਨ ਪਾਓ ਕਿਲੋ ਬਣ ਗਿਆ। ਹੁਣ ਇਹਨੂੰ ਅਸੀਂ ਕੱਟ ਕੇ ਸਬਜ਼ੀ ਬਣਾਵਾਂਗੇ।